2024 ਨੂੰ ਦੁਪਹਿਰ ਸ਼ਾਮ ਦੀ ਗੱਲ ਹੈ ਸ਼ਾਮ ਨੂੰ ਕਰਨ ਨਾਮ ਦਾ ਮੁੰਡਾ ਸੀ ਉਮਰ 23 ਸਾਲ ਇਹ ਆਪਣੇ ਦੋਸਤ ਨਾਲ ਜਾ ਰਿਹਾ ਸੀ ਮੋਟਰਸਾਈਕਲ ਤੇ ਉਸ ਤੇ ਪੰਜ ਬੰਦਿਆਂ ਨੇ ਹਮਲਾ ਕਰਕੇ ਛੁਰਾ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੀ ਸੋ ਇਹ ਕਾਫੀ ਬੇਸ਼ੀਾਨਾ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਉਹਦਾ ਕਤਲ ਕੀਤਾ ਗਿਆ ਸੀ ਜਦੀ ਵੀਡੀਓ ਵੀ ਬਣੀ ਸੀ ਕਾਫੀ ਇਹਦੇ ਨਾਲ ਲੋਕਾਂ ਸਹਿਮ ਵੀ ਹੋਇਆ ਸੀ ਕ੍ਰੀਏਟ ਹੋਇਆ ਸੀ ਸੋ ਇਹਦੇ ਵਿੱਚ ਮਾਮਲੇ ਦੀ ਸੰਜੀਤ ਜੀ ਨੇ ਸਮਝਦੇ ਹੋਏ ਇੱਕ ਸਪੈਸ਼ਲ ਟੀਮ ਕ੍ਰੀਏਟ ਕੀਤੀ ਜੀ ਐਸ ਪੀ ਡੀ ਸਾਹਿਬ ਦੀ ਐਸ ਪੀ ਸਿਟੀ ਐਸ ਪੀ ਸਿਟੀ 1 ਡੀ ਐਸ ਪੀ ਬੀ ਇੰਚਾਰਜ ਸੀ ਇਹ ਇਹ ਤੇ ਐਸ ਐਚ ਓ ਸੇ ਮਿਲਦੇ ਸੋ ਇਹ ਸਾਰੀ ਟੀਮ ਨੇ ਬੜਾ ਚੰਗਾ ਕੰਮ ਕਰਦੇ ਹੋਏ ਅਗਲੇ ਦਿਨੀ ਦੋ ਬੰਦੇ ਦੇ ਚ ਅਰੈਸਟ ਕਰ ਲਏਗੇ ਜਿਹੜੇ ਕਿ ਅਮਨमीत ਤੇ ਯੋਗਰਾਜ ਨੇ ਟੋਟਲ ਪੰਜ ਜਿਹੜੇ ਦੋਸ਼ੀ ਸੀ ਇੱਕ ਜੁਵਨਾਈਲ ਤੋ ਜਿਹੜੇ ਬਾਕੀ ਤਿੰਨ ਦੋਸ਼ੀ ਸੀ ਉਹ ਵੀ ਅਗਲੇ ਦਿਨ ਅਰੈਸਟ ਕਰ ਲਏਗੇ ਜਿਹੜੇ। ਦੋ ਇਹਦੇ ਵਿੱਚ ਮੋਟਰਸਾਈਕਲ ਵਰਤੇ ਗਏ ਸੀ। ਪੂਰੀ ਵਾਰਦਾਤ ਦੇ ਵਿੱਚ ਉਹ ਦੋਵੇਂ ਮੋਟਰਸਾਈਕਲ ਵੀ ਬਰਾਮਦ ਕਰ ਲਏਗੇ ਨੇ। ਤੇ ਜਿਹੜਾ ਛੁਰਾ ਇੱਕ ਜਿਹਦੇ ਨਾਲ ਉਹਨੂੰ ਮਾਰਿਆ ਗਿਆ ਸੀ ਉਹ ਵੀ ਬਰਾਮਦ ਕਰ ਲਿਆ ਗਿਆ। ਜਿਹੜੇ ਇਹਨਾਂ ਦੇ ਕ੍ਰਿਮੀਨਲ ਰਿਕਾਰਡ ਹੈ ਪੰਜਾਬ ਦਾ। ਸਿੰਸ 1 ਇਸ ਜੁਵినਾਈਲ ਸੋ ਉਹਦੇ ਬਾਰੇ ਨਾਮ ਵੀ ਨੋਟ ਡਿਸਕਲੋਸ ਬਟ ਉਹਦੇ ਤੇ ਵੀ ਇੱਕ ਖਰਚਾ ਜਿਹੜਾ ਹੋਣ ਵਾਲਾ ਹੈ 300 ਰੁਪਏ ਦਾ। ਉਹ ਹੈ ਅਦਰਵਾਈਜ਼ ਜਿਹੜੇ ਬਾਕੀ ਚਾਰ ਬੰਦੇ ਨੇ ਯוגਰਾਜ ਤੇ ਪਹਿਲਾ ਕ੍ਰਿਮੀਨਲ ਰਿਪੋਰਟ ਨਹੀਂ ਹੈ ਪਹਿਲਾ ਪਰਚਾ ਅਮਨमीत ਜਿਹੜਾ 7 ਤਰੀਕ ਨੂੰ ਫੜਿਆ ਗਿਆ ਸੀ ਯוגਰਾਜ ਦੇ ਨਾਲ ਉਹਦੇ ਤੇ ਪਹਿਲਾ ਇੱਕ ਪਰਚਾ 307 ਦਾ ਲੁਕੌਰ ਜਿਹੜਾ ਅੰਸ਼ ਹੈ ਉਹਦੇ ਤੇ ਦੋ ਪਰਚੇ ਨੇ ਪਹਿਲਾ ਇੱਕ 307 ਦਾ ਦੋਨੋਂ 307 ਦੇ ਪਰਚੇ ਤੇ ਜਿਹੜਾ ਚੌਥਾ ਬੰਦਾ ਸੀਗਾ ਤਰੁਣ ਕ੍ਰਿਪਾਲ ਉਹਦੇ ਤੇ ਵੀ ਇੱਕ ਪਰਚਾ ਦਰਜ ਹੈ ਸੋ ਇਹਨਾਂ ਦਾ ਕ੍ਰਿਮੀਨਲ ਰਿਕਾਰਡ ਪਹਿਲਾਂ ਹੈਗਾ ਕਿਸੇ ਕੁੜੀ ਨੂੰ ਲੈ ਕੇ ਇਹਨਾਂ ਦਾ ਆਪਸ 'ਚ ਰੌਲਾ ਸੀਗਾ ਅਨਸ਼ੂ ਵਾਸ ਦਾ ਮੇਨ ਪਰਸਨ ਜਿਹੜੀ ਗੜਾਈ ਸੀ ਕਰਨ ਨਾਲ ਤੇ ਬਾਕੀ ਉਹਦੇ ਯਾਰ ਦੋਸਤ ਸੀ ਜਿਹੜੇ ਉਹਦੇ ਨਾਲ ਆਏ ਸੀ ਸੋ ਇਹਦੇ 'ਚ ਸਾਰੇ ਦੋਸ਼ੀ ਗ੍ਰਿਫਤਾਰ ਕਰ ਲਏ ਗਏ ਨੇ ਦੋ ਦੋਸ਼ੀਆਂ ਨੂੰ 7 ਤਰੀਕ ਨੂੰ ਜਦੋਂ ਅਰੈਸਟ ਕਰਨ ਗਈ ਸੀ ਪੁਲਿਸ ਉੱਥੇ ਇਹਨਾਂ ਦਾ ਐਕਸੀਡੈਂਟ ਹੋਇਆ ਜਿਹਦੇ 'ਚ ਕਾਫੀ ਮੇਜਰ ਹੈ ਨਾ ਛੱਟਾ ਲੱਗੀ ਹੈ ਸੋ ਹਸਪੀਟਲ 'ਚ ਐਡਮਿਟ ਕੀਤਾ ਗਿਆ ਇਹਨਾਂ ਹਸਪੀਟਲ 'ਚ ਜਿਹੜੇ ਇਲਾਜ ਨੇ ਉਹ ਇਲਾਜ ਤੋਂ ਬਾਅਦ ਉਹਨਾਂ ਨੂੰ ਫਿਰ ਉਸ ਤੋਂ ਬਾਅਦ ਜਿਹੜੀ ਕਾਨੂੰਨੀ ਕਾਰਵਾਈ ਹੋ ਕੀਤੀ ਚੌਂਗੀ ਅਗਲੀ ਬਾਕੀਆਂ ਨੂੰ ਰਿਮਾਂਡ ਲਈ ਪੇਸ਼ ਕੀਤਾ ਜਾਊਗਾ ਕੋਰਟ ਤੋਂ ਰਿਮਾਂਡ ਲੈ ਕੇ ਹੋਰ ਵੀ ਇਹਦੇ ਜਿਹੜੇ ਤਫਤੀਸ਼ ਦੇ ਫਾਈਨਲ ਪੁਆਇੰਟਸ ਕੱਢਣ ਵਾਲੇ ਨੇ ਉਹ ਕੀਤੇ ਜਾਣਗੇ ਕਿਹਾ ਕਿ ਉਹਦਾ ਜਿਹੜੇ ਮਿੱਟੀ ਨੌਜਵਾਨ ਹੈ ਇਸ ਤੇ ਵੀ ਕੋਈ ਮਾਮਲਾ ਨਹੀਂ ਇਹਦਾ ਕ੍ਰਿਮੀਨਲ ਰਿਪੋਰਟ ਕੋਈ ਨਹੀਂ ਹੈ ਕਲੀਨ ਹੈ ਇਹ ਜੋ ਜੋ ਜਾਨੀ ਇਹਦਾ ਲੜਕੀ ਨੂੰ ਲੈ ਕੇ ਦਸ ਰੰਮੀ ਜਿਹੜੇ ਇਹਨਾਂ ਦੇ ਰਜੇ ਸੀ ਉਹ ਕੀ ਮਾਮਲਾ ਸੀ ਉਹ ਮਾਮਲਾ ਇਹ ਸੀਗਾ ਜਿਹੜੀ ਅੰਸ਼ ਦੀ ਉਹ ਨੂੰ ਸੀਗੀ ਕੁੜੀ ਤੇ ਜਿਹੜਾ ਮਰਨ ਵਾਲਾ ਸੀ ਉਹਨੂੰ ਮੈਸੇਜ ਵਗੈਰਾ ਕਰਦਾ ਸੀ ਜਿਹਦੇ ਕਰਕੇ ਇਹ ਗੁੱਸੇ ਸੀ ਉਹਦੇ ਨਾਲ ਤੇ ਇਹਨਾਂ ਨੇ ਆ ਕੇ ਉਹਨੂੰ ਕੁੱਟ ਕੇ ਤੇ ਬਾਅਦ ਚ ਛੁਰਾ ਮਾਰ ਕੇ ਉਹਦਾ ਕਤਲ ਕਰ ਦਿੱਤਾ ਸੋਸ਼ਲ ਮੀਡੀਆ ਦੇ ਉੱਤੇ ਵੀ ਤੱਕ ਦਿੱਤੀਆਂ ਸੀ ਜਾਂ ਜੀ ਕੁਝ ਕੋਈ ਨਹੀਂ ਸਕਦਾ ਕਿ ਉਹ ਜੀ ਕੋਈ ਚੀਜ਼ ਨਹੀਂ ਸਾਹਮਣੇ ਆਈ ਕਿ ਪਹਿਲਾਂ ਕੋਈ ਧਮਕੀ ਦਿੱਤੀ ਹੋਵੇ ਜਾਂ ਸੋਸ਼ਲ ਮੀਡੀਆ ਤੇ ਕੋਈ ਇਹਨਾਂ ਦੀ ਗੱਲ ਤਾਂ ਕੋਈ ਹੋਵੇ ਇੰਸਟਾਗ੍ਰਾਮ ਤੇ ਸਰ ਨਹੀਂ ਸਾਡੇ ਕੋਲ ਇਹਦੇ ਬਾਰੇ ਅਜੇ ਤੱਕ ਕੋਈ ਕੰਪਲੇਨ ਨਹੀਂ ਆਈ ਸੀ ਸਰ ਪਹਿਲਾਂ ਕਿਸੇ ਲੜਾਈ ਦਾ ਅਗੜੀ ਸ਼ਾਮ ਸੀ ਵੀ ਕਹਿੰਦੇ ਸੀ ਕਿ 307 ਦੇ ਪਰਚੇ ਕੀ ਸਰ ਮ੍ਰਿਤਿਕ ਕੋਲੋਂ ਇਹ ਵੀ ਆਇਆ ਸੀ ਕਿ ਗਵਾਹੀ ਦਿੱਤੀ ਸੀ ਕਿਸੇ ਕੇਸ ਨੂੰ ਲੈ ਕੇ ਕੋਵਿਡ ਦੇ ਮੋਰਾਂ ਨਹੀਂ ਅਜੇ ਕੋਈ ਮਜਰ ਰਿਪੋਰਟ ਨਹੀਂ ਸੀ ਦੇਖੋ ਇਹ ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਕੀ ਕਾਰਨ ਸੀ ਕਿ ਬਟ ਜਿਹੜਾ ਅਜੇ ਤੱਕ ਪ੍ਰੀਲੀਮਿਨਰੀ ਸਾਡੇ ਕੋਲ ਕਾਰਨ ਆਇਆ ਹੋ ਮੈਂ ਤੁਹਾਨੂੰ ਦੱਸ ਦਾਂ ਜੇ ਕੋਈ ਐਡੀਸ਼ਨਲ ਕੋਈ ਕਾਰਨ ਹੋਊਗਾ ਉਹ ਇਨਵੈਸਟੀਗੇਸ਼ਨ ਚ ਸਾਹਮਣੇ ਆ ਜੂਗਾ ਜੇ ਕੋਈ ਹੋਰ ਵੀ ਕੋਈ ਕਾਰਨ ਸੀਗਾ ਕਿ ਜਿਹਦੇ ਕਰਕੇ ਇਹਨਾਂ ਦੀ ਆਪਸ ਤੋ ਦੁਸ਼ਮਣੀ ਹੋਈ ਸਰ ਵਿਸ਼ਾਲ ਦੀ ਪਰਿਵਾਰਦੂਰ ਲੋਕੇ ਹੈਗੇ ਕਿ ਵਿਸ਼ਾਲ ਲੈ ਕੇ ਗਿਆ ਜੀ ਵਿਸ਼ਾਲ ਦੀ ਵੀ ਕੋਈ ਆਈਏ ਨਹੀਂ ਵਿਸ਼ਾਲ ਦੀ ਇਹਦੇ ਚ ਹਜੇ ਤੱਕ ਕੋਈ ਸ਼ਮੂਲੀਅਤ ਨਹੀਂ ਆਈ ਵਿਸ਼ਾਲ ਬਾਈਕ ਚਲਾ ਰਿਹਾ ਸੀਗਾ ਸਪੋਰਟ ਵਾਲੇ ਪਿੱਛੇ ਬੈਠਾ ਸੀ ਕਰਨ ਜਿਹੜਾ ਮ੍ਰਿਤਕ ਹੈ ਪਰ ਹਜੇ ਤੱਕ ਇਨਵੈਸਟੀਗੇਸ਼ਨ ਚ ਵਿਸ਼ਾਲ ਦੀ ਕੋਈ ਸ਼ਮੂਲੀਅਤ ਨਹੀਂ ਆਈ ਪਰ ਉਹਦਾ ਰੋਲ ਐਗਜ਼ਾਮਨ ਕੀਤਾ ਜਾ ਰਿਹਾ ਹੈ ਜੇ ਉਹਦੀ ਵੀ ਕੋਈ ਸ਼ਮੂਲੀਅਤ ਆਉਗੀ ਤੇ ਉਸ ਹਸਾਬ ਨਾਲ ਕਾਰਵਾਈ ਕੀਤੀ ਲੜਕੀ ਤੇ ਨਾ ਵਈ ਆਪਸ ਵਿੱਚ ਐਵੇਂ ਸੇ ਨੌਂ ਸੀ ਗਈ ਕਿ ਕੁੱਤੇ ਦੇ ਦੋਨੋਂ ਪਾਰਟੀ ਸਰ ਉਹਦੀ ਮਦਰ ਦਾ ਕਹਿਣਾ ਹੈ ਕਿ ਹਿਸ਼ਾਰ ਉਹਦੇ ਤੋਂ ਬਾਰ-ਬਾਰ ਪੈਸੇ ਦੀ ਮੰਗ ਕਰ ਰਹੀ ਸੀ ਕਾ ਵੀ ਉਹ ਨਹੀਂ ਉਹਨਾਂ ਦੇ ਮਦਰ ਦੇ ਜਿਹੜੇ ਵੀ ਕੋਈ ਸ਼ੰਕੇ ਹੈ ਜਾਂ ਕੋਈ ਚੀਜ਼ ਹੈ ਜਿਹੜੀ ਉਹ ਚਾਹੁੰਦੇ ਨੇ ਕਿ ਇਨਵੈਸਟੀਗੇਟ ਹੋਵੇ ਤਫਤੀਸ਼ ਚ ਲਈ ਜਾਂਦੀ ਜਾਵੇ ਉਹਨੂੰ ਡੁਬਾਈ ਨਾਲ ਤਫਤੀਸ਼ ਕੀਤੀ ਜਾਊਗੀ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸੀਨੀਅਰ ਆਫੀਸਰਸ ਦੀ ਇਹ ਟੀਮ ਹੈ ਜਿਹੜੀ ਇਨਵੈਸਟੀਗੇਟ ਕਰ ਰਹੀ ਹੈ ਜੋ ਜਿਹੜਾ ਵੀ ਕੋਈ ਇਹੋ ਜਿਹਾ ਐਂਗਲ ਹੋਊਗਾ ਉਹਨਾਂ ਨੂੰ ਲੱਗਦਾ ਹੈ ਕਿ ਇਹਦੇ ਚ ਤਫਤੀਸ਼ ਚ ਲਿਆਣਾ ਪੈਂਦਾ ਉਹਨੂੰ ਤਫਤੀਸ਼ ਟੀਆਰਏ ਨਾਲ ਕਰਕੇ ਵਿਲਨ ਸ਼ੋਰ ਕੇ ਜਿਹੜੇ ਵੀ ਦੋਸ਼ੀ ਨੇ ਉਹਨਾਂ ਦੇ ਖਿਲਾਫ ਕਰਦੇ। ਨਹੀਂ ਕਿਸੇ ਨੂੰ ਕੋਈ ਬੰਦਾ ਸੀਸੀਟੀਵੀ ਫੁਟੇਜ ਵੀਡੀਓ ਪਾ ਕੇ ਕਿਸੇ ਨੂੰ ਲਾਈਵ ਦਿਖਾ ਰਹੇ ਹੁੰਦੇ ਨਹੀਂ ਹਜੇ ਤੱਕ ਇਹੋ ਜਿਹੀ ਕੋਈ ਚੀਜ਼ ਨਹੀਂ ਆਈ ਬਟ ਮੈਂ ਇਹ ਜ਼ਰੂਰ ਵਾਰਨਿੰਗ ਦੇਣੀ ਚਾਹੁੰਗਾ ਸਾਰਿਆਂ ਨੂੰ ਕਿ ਜੇ ਕੋਈ ਇਹੋ ਜਿਹਾ ਕੋਈ ਕ੍ਰਾਈਮ ਹੁੰਦਾ ਕੋਈ ਪੈਟੀ ਕ੍ਰਾਈਮ ਕੋਈ ਸਟੈਚਿੰਗ ਕੋਈ ਚੋਰੀ ਹੁੰਦੀ ਹੈ ਜਾਂ ਕੋਈ ਇਹੋ ਜਿਹਾ ਵਾਇਲੈਂਟ ਕ੍ਰਾਈਮ ਹੁੰਦਾ ਤੇ ਉਹਨਾਂ ਦੇ ਖਿਲਾਫ ਸਖਤੀ ਨਾਲ ਜਿਪੇ ਰਹੋਗਾ ਐਂਡ ਹਾਰਸ ਤੋਂ ਹਾਰ ਸੈਕਸ਼ਨ ਪੁਲਿਸ ਵੱਲੋਂ ਲਿਆ ਜਾਵੇ ਇਹ ਪਲਾਨ ਮਰਡਰ ਸੀਗਾ ਜਾਂ ਉਸੇ ਸਰਲੀ ਪਲਾਨ ਮਰਡਰ ਪਲਾਨ ਮਰਡਰ ਥੈਂਕ ਯੂ ਪ੍ਰਪਰਟੀ ਵੇਚਨੇ অর ਖੀਦਨੇ ਕੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰੋਪਰਟੀਆਂ